ਵਾਨੀਗੜ੍ਹ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਨੇ ਮ੍ਰਿਤਕਾਂ ਦੀ ਪਛਾਣ 35 ਸਾਲਾ ਰਣਜੀਤ ਸਿੰਘ ਤੇ 24 ਸਾਲਾ ਬੋਨੀ ਸਿੰਘ ਦੇ ਰੂਪ ਵਿੱਚ ਹੋਈ ਹੈ ਦੋਵੇਂ ਨੌਜਵਾਨ ਘਰ ਦੇ ਇੱਕ ਕਮਰੇ ਵਿੱਚ ਮ੍ਰਿਤਕ ਮਿਲੇ ਨੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇੰਜ ਜਾਪ ਰਹਿ ਕਿ ਨੌਜਵਾਨਾਂ ਦੀ ਮੌਤ ਨਸ਼ੇ ਕਾਰਨ ਹੋਈ ਹੈ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਮੇਰਾ ਨਾਮ ਹੈ ਜੀ ਪੀਐਸ ਗਮੀ ਕਿਰਾਨ ਮੈਂ ਸੈਂਟਰਲ ਵਾਲਮੀਕੀ ਸਭਾ ਇੰਡੀਆ ਤੋਂ ਕੌਮੀ ਸੀਨੀਅਰ ਮੀਤ ਪ੍ਰਧਾਨ ਹਾਂ ਗਮੀਂ ਦੀਆਂ ਜਿਵੇਂ ਦੋ ਘਟਨਾ ਵਸ ਰਹੇ ਨੇ ਦੋ ਨੌਜਵਾਨਾਂ ਦੀ ਜਿਹੜੇ ਮੌਤ ਹੋ ਗਈ। ਕੀ ਕਾਰਨ? ਹਾਂ ਜੀ ਇਹ ਜਿਹੜੇ ਦੋਵੇਂ ਨੌਜਵਾਨ ਸੀਗੇ ਸਾਡੇ ਦਲਤ ਸਮਾਜ ਚੋਂ ਸੀ ਓਵਾਰਮੀਕੀ ਸਮਾਜ ਚੋਂ ਸੀਗੇ। ਇਹ ਦੋਵੇਂ ਵੈਸੇ ਦਾ ਮੁੰਡੇ ਅੱਜ ਤੱਕ ਤਾਂ ਅਸੀਂ ਇਹ ਕਹਿ ਸਕਦੇ ਵੀ ਸਾਨੂੰ ਠੀਕ ਸੀਗੇ ਵੀ ਐਡਾ ਦਾ ਸਾਨੂੰ ਕੋਈ ਲੱਗਦਾ ਨਹੀਂ ਸੀਗਾ। ਪਰ ਜੋ ਅੱਜ ਉਹਦੀ ਉਹਨਾਂ ਦੀ ਅਸੀਂ ਆਨ ਦੀ ਸਪੋਰਟ ਜਾ ਕੇ ਉੱਤੇ ਡੈੱਡ ਬੋਡੀਆਂ ਦੇਖਿਆ ਨੇ ਉਹ ਤੋਂ ਸਾਨੂੰ ਕੁਝ ਤਾਂ ਇਹ ਲੱਗਦਾ ਜੀ ਕੋਈ ਜ਼ਹਿਰੀਲੀ ਚੀਜ਼ ਖਾਧੀ ਹੋਈ ਆ ਜਾਂ ਉਹਨਾਂ ਨੇ ਕੋਈ ਜ਼ਹਿਰੀਲੀ ਟੀਕਾ ਵਗੈਰਾ ਉਹਨਾਂ ਨੇ ਕੋਈ ਲਾਇਆ ਹੋਇਆ। ਕਿੰਨੀ ਕੁ ਉਮਰ ਸੀ ਜਿਹੜੀ ਦੋਨਾਂ ਇਹ ਜਿਹੜਾ ਰਣਜੀਤ ਸਿੰਘ ਸੀਗਾ ਵੱਡਾ ਸੀਗਾ ਮੁੰਡਾ ਇਹਦੀ ਹੈਗੀ ਜੀ ਕੋਈ 35-36 ਸਾਲ ਦੀ ਜਿਹੜਾ ਛੋਟਾ ਮੁੰਡਾ ਸੀਗਾ ਬੋਨੀ ਉਹਦੀ ਤਕਰੀਬਨ ਹੈਗੀ ਸੀ 20 ਕੀ ਸਾਲ ਦੀ ਕੀ ਕੰਮ ਨੂੰ ਜ਼ਰਾ ਕੀਤਾ ਇਹ ਜਿਹੜਾ ਸੀਗਾ ਆਪਣਾ ਦੋਵੇਂ ਮੁੰਡੇ ਆਪਣੇ ਘਰ ਦੇ ਹੀ ਕੰਮ ਦੇਖਦੇ ਸੀਗੇ ਹਾਂ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਨੇ ਕਿ ਇਹਨੇ ਕੋਈ ਮੈਨ ਫਾਰਮ ਬੁਰੰਪਾਇਆ ਸੀਗਾ ਆਪਣੇ ਰਵੀ ਜੋ ਵੱਡਾ ਮੁੰਡਾ ਸੀ ਰਣਜੀਤ ਇਹਨੇ ਘਰ ਹੀ ਕੋਈ ਬਾਕੀ ਘਰ ਦੇ ਹੀ ਆਪਣਾ ਕੰਮ ਦੇਖਦੇ ਸੀਗੇ ਨਾਂ ਦੇਖਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਘਟਨਾਵਾਂ ਹੋ ਆਪਣੇ ਨੌਜਵਾਨ ਪੀੜ੍ਹੀ ਨਾਲ ਹਾਂ ਜੀ ਅਸੀਂ ਇਸ ਮਹੀਨੇ ਦੇ ਵਿੱਚ ਹੀ ਜ਼ਿਆਦਾਤਰ ਅਸੀਂ ਨੋਟ ਕੀਤਾ ਗਿਆ ਵੀ ਇਸ ਪੂਰੇ ਮਹੀਨੇ ਮਹੀਨੇ ਦੇ ਵਿੱਚ ਘੱਟੋ ਘੱਟ 7-8 ਨੌਜਵਾਨ ਨੇ ਜਿਹੜੇ ਇਸ ਸ਼ਹਿਰ ਦੇ ਅਚਾਨਕ ਗਏ ਨੇ ਸਾਰੇ ਜਿਹੜੇ ਕਿ ਆਪਾਂ ਵਧੀਆ ਕਹਿ ਸਕਦੇ ਹਾਂ ਮੁੰਡਾ ਨੇ ਜਿਨ੍ਹਾਂ ਨੂੰ ਸੋਚ ਵੀ ਨਹੀਂ ਸਕਦੇ ਸੀ ਵੀ ਇਹ ਚੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਜਾਂ ਇਸੇ ਗਲਤ ਰਾਹ ਤੇ ਪੈਣਗੇ ਤੇ ਅਚਾਨਕ ਹੀ ਬੱਚੇ ਇਸ ਪਾਸੇ ਤੁਰ ਹੀ ਜਾਂਦੇ ਨੇ ਤੇ ਆਪਣੀ ਜਵਾਨੀ ਜਿਹੜੀ ਹੈ ਪੰਜਾਬ ਦੀ ਖਤਮ ਹੋ ਜਾਂਦੀ ਹੈ ਕੀ ਲੱਗਦਾ ਨੌਜਵਾਨ ਜਿਹੜੇ ਨਸ਼ਿਆਂ ਨੂੰ ਵੱਧ ਰੁਝਾਨ ਕਿਉਂ ਹੋ ਰਿਹਾ ਨੇ ਇਹਤਾ ਜੀ ਮੈਂ ਤਾਂ ਹੀ ਕਹਿ ਸਕਦਾ ਕਿ ਸਾਡੇ ਨਾਲ ਜਿਹੜਾ ਸਰਕਾਰ ਹੈਗੀ ਸਰਕਾਰਾਂ ਦੀ ਢਿੱਲੇਗੀ ਤੇ ਇਹ ਜਿਹੜੀ ਸਰਕਾਰ ਸੀਗੀ ਇਹ ਕਹਿੰਦੀ ਸੀ ਵੀ ਸਾਨੂੰ ਤੁਸੀਂ ਮੌਕਾ ਦਿਓ ਤੇ ਅਸੀਂ ਸਭਾਇਆ ਕਰਾਂਗੇ ਖਤਮ ਕਰਾਂਗੇ ਚਿੱਟੇ ਦਾ ਨਸ਼ਿਆਂ ਦਾ ਤੇ ਤੁਹਾਡੇ ਵੀ ਤੁਹਾਡੇ ਵੀ ਸਰਵੇ ਕੀਤਾ ਤੁਸੀਂ ਤਾਂ ਰੋਜ਼ ਰਹਿੰਦੇ ਇਨ੍ਹਾਂ ਇਨ੍ਹਾਂ ਚੀਜ਼ਾਂ 'ਚ ਤੇ ਸਾਡੇ ਵੀ ਸਰਵੇ 'ਚ ਆਇਆ ਪਿਆ ਕਿ ਪਹਿਲਾਂ ਨਾਲੋਂ ਜ਼ਿਆਦਾ ਨਸ਼ਾ ਪਿੰਡ ਪਿੰਡ ਸ਼ਹਿਰ ਸ਼ਹਿਰ ਦੇ ਵਿੱਚ ਆਇਆ ਪਿਆ ਹੈਗਾ ਤੇ ਮੈਂ ਇੱਥੇ ਜਿਹੜੇ ਸਾਡੇ ਲੋਕਲ ਐਮਐਲਏ ਪਾਰਟੀਬਾਜੀ ਤੋਂ ਉੱਠ ਕੇ ਬੀਬਾ ਨੂੰ ਮੈਂ ਬੇਨਤੀ ਕਰਦਾ ਕਿ ਬਾਕੀ ਗੁਰਜੇਵੇਂ ਛੱਡ ਕੇ ਆਪਣੇ ਜਿਹੜੇ ਇਹ ਚਿੱਟੇ ਵਾਲੇ ਪਾਸੇ ਜਾਂ ਨਸ਼ੇ ਵਾਲੇ ਪਾਸੇ ਇੱਧਰ ਧਿਆਨ ਦੇਣ ਪੁਲਿਸ ਪ੍ਰਸ਼ਾਸਨ ਨੂੰ ਕਾਇਮ ਕਰਨ ਤੇ ਜਿਹੜਾ ਜਿੱਥੇ ਵੀ ਕਿਤੇ ਕੋਈ ਚਿੱਟਾ ਵਿਕਦਾ ਜਾਂ ਕੋਈ ਇਸ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹਾਂ ਉਹਨਾਂ ਨੌਜਵਾਨਾਂ ਦੀ ਜਿਹੜੀ ਹਾਂਕਿੰਗ ਦੇ ਆ ਉਹ ਲੈਕੀ ਚੈਨੇ ਹਾਂ ਉਹ ਡਿਪਟੀ ਸਾਹਿਬ ਖੋਦੇ ਸੀਗੇ ਜਿਹੜਾ ਪੁਲਿਸ ਪ੍ਰਸ਼ਾਸਨ ਉਹ ਤਕਰੀਬਨ ਬਹੁਤ ਵਧੀਆ ਕੰਮ ਕਰ ਰਿਹਾ ਸਵੇਰ ਦਾ ਉੱਥੇ ਹੀ ਹੈਗਾ ਪੂਰੀ ਉਹਨਾਂ ਨੇ ਆਪਣੀ ਹਮਦਰਦੀ ਦਿਖਾਈ ਹੈ ਸਾਡੇ ਨਾਲ ਤੇ ਸਾਨੂੰ ਭਰੋਸਾ ਵੀ ਦਿਵਾਇਆ ਵੀ ਜਿੱਦਾਂ ਦੀ ਪੋਸਟਮਾਰਟਮ ਚ ਜਾਂ ਜਿੱਦਾਂ ਦੀ ਗੱਲ ਸਾਹਮਣੇ ਆਊਗੀ ਉਸ ਹਾਵਨ ਨਾਲ ਹੀ ਇਹਨਾਂ ਬੱਚਿਆਂ ਦੀ ਕਾਰਵਾਈ ਹੋਊਗੀ ਪੁਲਿਸ ਦੇ ਸਾਨੂੰ ਵੈਸੇ ਪੂਰਾ ਭਰੋਸਾ ਵੀ ਹੈ ਸਾਡੇ ਇਥੇ ਮਾਨ ਜੋ ਡਿਪਟੀ ਸਾਹਿਬ ਨੇਗੇ ਗੁਰਦੀਪ ਸਿੰਘ ਦਿਓਲ ਜੀ ਐਸਟੀਓ ਸਾਹਿਬ ਗੁਰਨਾਮ ਸਿੰਘ ਭਮਾਰ ਜੀ ਨੇਗੇ ਦੋਵੇਂ ਬਹੁਤ ਵਧੀਆ ਤਕਰੀਬਨ ਕੰਮ ਕਰ ਰਹੇ ਨੇ ਪਰ ਜਿਹੜਾ ਚਿੱਟੇ ਦਾ ਰੁਝਾਨ ਜਾਂ ਨਸ਼ਿਆਂ ਦਾ ਰੁਝਾਨ ਵਧੀ ਇੰਨਾ ਹੋਇਆ ਪਿਆਗਾ ਵੀ ਮੇਰੇ ਮੇਰੇ ਹਿਸਾਬ ਨਾਲ ਵੀ ਇੱਥੇ ਦੁੱਗਣੀ ਤਿੰਗਣੀ ਫੋਰਸ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵਧਾ ਦੇਣਾ ਚਾਹੀਦਾ ਹੈਗਾ ਤੇ ਮੇਰੇ ਹਿਸਾਬ ਨਾਲ ਵੀ ਪਿੰਡਾਂ ਦੇ ਵਿੱਚ ਹੋਰ ਚੌਕੀਆਂ ਖੋਲ੍ਹ ਦੇਣੀਆਂ ਚਾਹੀਦੀਆਂ ਨੇ ਕਿਉਂਕਿ ਜਿਹੜੇ ਚਿੱਟੇ ਜੋ ਵੇਚਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ। ਕੀ ਨਾਮ ਹੈ ਜੀ? ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ। ਰਿਜਨ ਜੀ ਆ ਦਿੱਤੀ ਕਹਾਣੀ ਜਿਹੜੀ ਵਾਪਰੀ ਹੈ ਦੋ ਨੌਜਵਾਨਾਂ ਦੀ ਜਿਹੜੀ ਮਸਲਾ। ਅੱਜ ਕੱਲ੍ਹ ਹੈ ਵਾਪਰੇ ਹੀ ਸਾਡੇ ਦੋ ਭਾਈ ਸੀਗੇ ਇੱਕ ਵੱਡਾ ਜਿਹਾ ਇੱਕ ਛੋਟਾ ਜਿਹਾ। ਉਹਨਾਂ ਵੀ ਅਚਾਨਕ ਉਹ ਵੜੋਏ ਦਾ ਕੇਸ ਸਾਨੂੰ ਕਮਰੇ ਦੇ ਡਟੋਟੇ ਮਿਲ ਜਾਣੀ। ਕਿਸ ਤਰ੍ਹਾਂ ਦੇਖਦੇ ਹਾਂ ਜਿਹੜੀ ਨੌਜਵਾਨੀ ਪੀੜ੍ਹੀ ਨਸ਼ਿਆਂ ਦੇ ਵੱਲ ਜਾ ਰਹੀ ਹੈ। ਬੇਰੁਜ਼ਗਾਰ ਬੱਚੇ ਕੀ ਕਰਨਗੇ? ਨਸ਼ਾ ਬੱਲੀ ਜਾਣਗੇ। ਇਹ ਨਸ਼ਿਆਂ ਨੂੰ ਰੋਕਣ ਵਾਸਤੇ ਸਰਕਾਰ ਜਿਹੜੀ ਪੰਜਾਬ ਸਰਕਾਰ ਆਪਣੀ ਉਹੀ ਤਰ੍ਹਾਂ ਫੇਲ ਹੈ ਜੀ। ਦਿਨੋਂ ਦਿਨ ਬੱਚੇ ਸਾਡੇ ਨਸ਼ੇ ਨਾਲ ਮਰ ਰਹੇ ਨੇ। ਇਹ ਵੱਲ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਦਾ ਇੰਨਾ ਕੋਈ ਹੈ ਨਹੀਂ ਗਾ ਧਿਆਨ। ਇਹ ਨੌਜਵਾਨਾਂ ਲਈ ਪਰਿਵਾਰ ਦੇ ਵਿੱਚ ਕਾਨਫਰੰਸ ਕੀਤੀ ਸੀ। ਨੌਜਵਾਨਾਂ ਨੂੰ ਜਿਹੜਾ ਬੰਦਾ ਰਣਜੀਤ ਸਿੰਘ ਰਵੀ ਹੈਗਾ ਉਹ ਤਾਂ ਕਾਰੀ ਖਾਲੀ ਹੋ ਗਿਆ ਜੀ। ਸਰ ਮਮੀ ਡੈਡੀ ਭਰਾ ਹੁਣ ਕੱਲਾ ਸੀਗਾ ਜੀ ਇਹ ਉਹਨਾਂ ਘਰ ਚ ਕੋਈ ਨਹੀਂ ਰਹਿ ਜਿਸ ਤੋਂ ਬਾਅਦ ਜਿਹੜਾ ਛੋਟਾ ਮੁੰਡਾ ਸੀਗਾ ਚੋ ਤਿੰਨ ਭਾਈ ਨੇਗੇ ਪਰ ਦਿਵਾਖਤਾ ਜਵਾਕੀ ਹੁੰਦੇ ਨੇ ਜੀ ਇਸ ਤਰ੍ਹਾਂ ਦੇਖਦੇ ਆ ਪ੍ਰਸ਼ਾਸਨ ਵੀ ਲਗਾਤਾਰ ਜਿਹੜਾ ਸ਼ਿਕਾਇਤਾਂ ਰੇਡਾਂ ਕਰ ਰਿਹਾ ਪਰ ਫਿਰ ਵੀ ਜਿਹੜਾ ਨਸ਼ਾ ਜਰ ਰਿਹਾ ਪ੍ਰਸ਼ਾਸਨ ਕਰਤਾ ਰਿਹਾ ਜੀ ਪਰ ਰਿਜ਼ਲਟ ਨਹੀਂ ਮਿਲ ਰਿਹਾ ਗੱਲ ਹੋ ਰਹੀ ਜਿਦਾ ਅਮਰਤਪਾਲ ਮਫੜਨਾ ਸੀਗਾ ਇਹਨਾਂ ਨੇ ਸੈਂਟਰ ਤੋਂ ਪੁਲਿਸ ਬੁਲਾ ਕੇ ਪੁਲਿਸ ਬੁਲਾ ਕੇ ਮਿੰਟੋ ਮਿੰਟੀਆਂ ਨੂੰ ਚੱਕ ਲੈਣਾ ਕੀ ਗੱਲ ਨਸ਼ਾ ਨਹੀਂ ਚੱਕੇ ਜਾਂਦੇਗੇ ਜੇ ਓਮੇ ਕਾਰਵਾਈ ਇਹ ਨਸ਼ਾ ਦੇ ਕਰ ਰਹੇ ਨਾ ਤਾਂ 5 ਮਿੰਟ ਦੇ ਵਿੱਚ ਫਸਵਾਇਆ ਹੋਏ ਹੋਈ ਨਸ਼ੇ ਦਾ ਚਟੇ ਦਾ ਹੀ ਮੰਗ ਕਰ। ਅਸੀਂ ਪੁਲਿਸ ਤੋਂ ਪ੍ਰਸ਼ਾਸਨ ਤੋਂ ਮੰਗ ਲਈ ਕਰਦੇ ਆਂ ਜਿਹੜੇ ਨਸ਼ਾ ਵੇਚ ਰਹੇ ਨੇ ਕੁਝ ਵੀ ਕਰ ਰਹੇ ਨੇ ਗਲਤ ਅੰਸਰ ਉਹਨਾਂ ਦਾ ਲੱਤ ਪਈ ਜਾਵੇ ਤਾਂ ਜੋ ਪੰਜਾਬ ਦੀ ਜਿਹੜੀ ਜ਼ਬਾਨੀ ਹੈ ਉਹਨੂੰ ਸੜ ਗਿਆ ਜਾਵੇ। ਕੀ ਨਾਮ ਹੈ ਵੀ? ਮੇਰਾ ਨਾਮ ਭੁਲਰ ਸਿੰਘ ਹੈ। ਜੀ ਉਹ ਜਿਹੜੀ ਮਦਦ ਜੀ ਅੱਜ ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਕੀ ਕਰ? ਜਿਹੜੇ ਦੋ ਮੁੰਡਿਆਂ ਦੀ ਮੌਤ ਹੋਈ ਹੈ ਉਹ ਸਾਡੇ ਪਰਿਵਾਰਕ ਸੀ। ਤੇ ਉਹ ওভারਡੋਜ਼ ਕਰਕੇ ਹੋਈ ਹੈ ਜੀ ਨਸ਼ੇ ਕਰਕੇ ਇਸ ਤਰ੍ਹਾਂ ਦੇਖਦੇ ਨੌਜਵਾਨੀ ਪੀੜ੍ਹੀ ਜਿਹੜੀ ਲਗਾਤਾਰ ਜਿਹੜੀ ਨਸ਼ੇ ਦੇ ਵਿੱਚ ਟੰਗ ਹੋ ਗਈ ਹੈ ਵੀਰੇ ਮੈਂ ਨਾ ਅਸਲ ਵਿੱਚ ਜਿੰਮ ਸਟੇਡੀਅਮ ਵਿੱਚ ਲੈੱਤਾ ਹੋਇਆ ਮੈਂ ਕਹਿੰਦਾ ਵੀ ਜਿੰਮ ਲਗਾਓ ਕੋਈ ਨਸ਼ਿਆਂ ਤੋਂ ਦੂਰ ਰਹੋ ਮੈਂ ਇਹ ਕੰਮ ਤੋਂ ਬਹੁਤ ਦੂਰ ਆਈ ਮੈਂ ਹੋਰਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਦੂਰ ਰਹੋ ਪਰ ਇਹ ਜੋ ਨਸ਼ਾ ਜੀ ਵਧੇ ਬਹੁ ਰਿਹਾ ਜੀ ਇਹ ਨੌਜਵਾਨ ਤੁਹਾਡੇ ਨਾਲ ਰੋਜ਼ ਬੈਠਦੇ ਉਹਦੇ ਸੀਗੇ ਕਿਸ ਤਰ੍ਹਾਂ ਲੱਗਦਾ ਸੀ ਵੀ ਨੌਜਵਾਨ ਜਿਹੜਾ ਨਸ਼ੇ ਇਹ ਜਿਹੜਾ ਰਵੀ ਸਿੰਘ ਜੀ ਇਹ ਸਾਡਾ ਪਰਿਵਾਰਿਕ ਹੀ ਸੀ ਨਹੀਂ ਮੈਨੂੰ ਕੱਚਾ ਹੀ ਲੱਗਦਾ ਸੀ ਹਾਂਜੀ ਜਿਹੜਾ ਛੋਟਾ ਭਰਾ ਸੀ ਉਹ ਬੋਨੀ ਉਹ ਵੀ ਪ੍ਰਤੀਤ ਹੀ ਜਾ ਲੱਗਦਾ ਰਹੀ ਆਪਣਾ ਹਾਂਜੀ ਲੱਗਦਾ ਸੀ ਵੀ ਉਹ ਇਸ ਤਰ੍ਹਾਂ ਜਿਹੜਾ ਨਸ਼ੇ ਕਰਦੇ ਨਹੀਂ ਨਹੀਂ ਉਹ ਲੱਗਦਾ ਨਹੀਂ ਸੀ ਵੀ ਉਹ ਨਸ਼ੇ ਕਰਨਗੇ ਵੈਸੇ ਤੁਸੀਂ ਕੀ ਸੋਚਦੇ ਜਦੋਂ ਜਿਹੜਾ ਨੌਜਵਾਨ ਕਿੜੇ ਨਸ਼ਾ ਕਰਨੀ ਕਿਉਂ ਜਿਹੜਾ ਤਾਂ ਕਿ ਇਹ ਹੁਣ ਬੇਰੋਜ਼ਗਾਰੀ ਇੰਨੀ ਹੈ ਜੀ ਕੰਮ ਹੈ ਨਹੀਂ ਫਿਰ ਉਹ ਨਸ਼ਿਆਂ ਵੱਲੇ ਜਾਣਗੇ ਨਹੀਂ ਕੀ ਮੰਗ ਕਰਦੇ ਮੰਗ ਤਾਂ ਇਹ ਕਰਦੇ ਜੀ ਜੋ ਹੁਣ ਵੀ ਜਿਹੜਾ ਨਸ਼ਾ ਵੇਚਦੇ ਨੇ ਉਹਨਾਂ ਦੇ ਮੱਥਾ ਪਾਈ ਜਾਵੇ ਸਰ ਕੋ ਆਪ ਹੀ ਹਮੰਗ ਕਰਦੇ ਜੀ ਕਿ ਉਹਨਾਂ ਨੂੰ ਲੱਤ ਪਾਈ ਜਾਵੇ ਜੀ ਇਹਨੂੰ ਰੋਕਿਆ ਜਾਵੇ ਸਰ ਅੱਗੇ ਜਿਹੜੀ ਰਾਮਪੁਰਾ ਰੋਡ ਤੇ ਘਟਨਾ ਵਾਪਰੀ ਆ ਦੋ ਡੈੱਡ ਬੋਡੀਆਂ ਮਿਲ ਦੇ ਨੇ ਇਸ ਵਜ੍ਹਾ ਕਰਕੇ ਵੀ ਅੱਜ ਸਾਨੂੰ ਇਤਲਾ ਮਿਲੀ ਸੀ ਕਿ ਰਾਮਪੁਰਾ ਰੋਡ ਸੁਹਾਣੀਗੜ ਦੇਖੇ ਰਣਜੀਤ ਸਿੰਘ ਉਰਫ ਰਵੀ ਅਤੇ ਬਨੀ ਸਿੰਘ ਨਾਂ ਦੇ ਆ ਵਿਅਕਤੀਆਂ ਦੀਆਂ ਦੋ ਡੈੱਡ ਬੋਡੀਆਂ ਘਰ ਦੇ ਵਿੱਚ ਪਈਆਂ ਨੇ ਜਿਹਦੇ ਤੇ ਮੌਕੇ ਤੇ ਜਾ ਪੁਲਿਸ ਪਾਰਟੀ ਗਈ ਹੈ ਤੇ ਉਦੋਂ ਬਾਅਦ ਜਿਹੜੇ ਹੈਗੇ ਵਾਰਸਾਂ ਨੇ ਅਜੇ ਬਿਆਨ ਨਹੀਂ ਲਖਾਇਆ ਹੈ ਜੇ ਸੰਬੰਧੀ ਜੋ ਵੀ ਵਾਰਸ ਬਿਆਨ ਦੇਣਗੇ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਚ ਲਿਆਂਦੀ ਜਾਵੇਗੀ ਪਰ ਜਿਵੇਂ ਮਨਕੀ ਜਿਹੜੀ ਹੈ ਡੈੱਡ ਬੋਡੀ ਦੇ ਮੌਕੇ ਤੇ ਉਹ ਡੈੱਡ ਹੋ ਚੁੱਕੀ ਇਸ ਜਦੋਂ ਚੀ ਜਾ ਕੇ ਦੇਖ ਹਾਂ ਮਰੇ ਪੈਸੇ